ਹਾਂਜੀ, ਐਡਵੋਕੇਟ ਗੁਰਪਿਆਰ ਸਿੰਘ, ਪੰਜਾਬ and Haryana High Court. Latest judgment ਹੈ ਲਖਵਿੰਦਰ ਸਿੰਘ ਲੱਖੂ ਵਰਸਸ ਸਟੇਟ ਆਫ ਪੰਜਾਬ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ the latest judgements ਹੈ। ਇਹਦੇ ਵਿੱਚ ਪੁਲਿਸ ਵਾਲੇ ਨੇ ਗਰੋਸ ਮਿਸਕੰਡਕਟ ਕੀਤਾ ਹੈ ਤੇ ਮਾਨਯੋਗ ਜਿਹੜੀ ਹਾਈ ਕੋਰਟ ਹੈ, ਉਹਦੇ ਵਿੱਚ ਉਹਨਾਂ ਨੇ ਇਨਵੈਸਟੀਗੇਸ਼ਨ ਆਫੀਸਰ ਨੂੰ ₹10,000 ਜੁਰਮਾਨਾ ਲਾਇਆ ਹੈ ਤੇ ਉਹਦੀ ਜਿਹੜੀ ਇਹ ਅਮਾਊਂਟ ਹੈ ਰਿਕਵਰੀ ਕਰਨੀ ਹੈ, ਉਹਦੀ ਸੈਲਰੀ ਤੋਂ ਡਾਇਰੈਕਟ ਹੀ ਕੀਤੀ ਜਾਊਗੀ। ਤੇ ਕਾਫੀ ਲੋਕ ਇਸ ਚੀਜ਼ ਤੋਂ ਵਰਿਡ ਹੁੰਦੇ ਨੇ ਵੀ ਕੋਰਟਸ ਕਿੱਥੇ ਗੱਲ ਸੁਣਦੀਆਂ ਨੇ, ਵੀ ਇੱਥੇ ਤਾਂ ਪੁਲਿਸ ਦੀ ਹੀ ਚੱਲਦੀ ਹੈ। ਐਦਾਂ ਨਹੀਂ ਹੈਗਾ। ਤਾਂ ਇਸ ਜੱਜਮੈਂਟਸ ਦੇ ਵਿੱਚ ਵੀ ਹੋਨਰੇਬਲ ਹਾਈ ਕੋਰਟ ਨੂੰ ਸਲੂਟ ਕਰਦੇ ਆ ਤੇ ਇਹਦੇ ਵਿੱਚ ਇੱਕ ਸਿੱਧ ਵੀ, ਇੱਕ ਦਿਸ਼ਾ ਵੀ ਪੈਦਾ ਹੁੰਦੀ ਹੈ ਵੀ ਜੇ ਕੋਈ ਵੀ ਇਹ ਪੁਲਿਸ ਮੁਲਾਜ਼ਮ ਹੈ, ਚਾਹੇ ਉਹ ਥੋੜ੍ਹੀ ਜਿਹੀ ਮਿਸਕੰਡਕਟ ਹੈ, ਚਾਹੇ ਉਹ ਕੋਰਟ ਦੇ ਜਿਹੜੇ ਡਾਇਰੈਕਸ਼ਨਸ ਨੇ ਉਹਨੂੰ ਫੋਲੋ ਨਹੀਂ ਕਰਦਾ। ਕੁਛ ਹੁੰਦੇ ਨੇ ਨਾ, ਜਿਵੇਂ ਟਰਾਇਲਸ ਕੋਰਟਸ ਹੁੰਦੀਆਂ ਨੇ, ਉੱਥੇ ਕਈ ਵਾਰ ਸਟੇਟਸ ਰਿਪੋਰਟ ਮੰਗਾਈ ਹੁੰਦੀ ਹੈ, 8 8, 9 9 9 ਹੀਅਰਿੰਗ ਹੋ ਜਾਂਦੀ ਨੇ, ਸਟੇਟਸ ਰਿਪੋਰਟ ਨਹੀਂ ਆਉਂਦੀ ਹੈਗੀ, ਤਾਂ ਕੋਰਟਸ have the power ਵੀ ਉਹਨਾਂ ਨੂੰ ਪੈਨਲਟੀ ਲਾ ਸਕਦੀ ਹੈ। ਤੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਇਹ ₹10,000 ਦੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਫਸਰ ਨੂੰ ਜਿਹੜਾ ਫਾਈਨ ਕੀਤਾ ਹੈ ਵੀ ਜਿਹਨੇ ਕੋਰਟਸ ਦੀ ਜਿਹੜੇ ਡਾਇਰੈਕਸ਼ਨਸ ਨੇ ਵੀ ਇਹਨੂੰ ਕੋਰਸ ਕੇਸ ਡਾਇਰੀ ਲੈ ਕੇ ਆਉਣਾ ਸੀ ਤੇ ਉਹਨੇ ਇਹ ਫੋਲੋ ਨਹੀਂ ਕੀਤਾ। ਸੋ ਇਸ ਕਰਕੇ ਇਹਦੇ ਖਿਲਾਫ ਇਹ ਬਣਦੀ ਜਿਹੜੇ ਹੈਗੇ ਸੀ ਇੱਕ ਆਸ਼ਾ ਨਾਲ ਵੀ ਡਿਪਾਰਟਮੈਂਟ ਐਕਸ਼ਨ ਜਾਂ ਜੋ ਵੀ ਹੈਗਾ ਸਿਸਟਮ, ਇਹ ਜ਼ਰੂਰੀ ਹੈ। ਤੇ ਮੈਂ ਜਿਹੜੇ ਟਰਾਇਲ ਕੋਰਟਸ ਨੇ, ਉਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਨੀਚੇ ਵੀ ਜੇ ਕੋਈ ਇੱਦਾਂ ਦਾ ਪੁਲਿਸ ਮੁਲਾਜ਼ਮ ਨਹੀਂ ਟਾਈਮ ਸਿਰ ਆਉਂਦਾ ਹੈਗਾ, ਆਪਦੀ ਡਿਊਟੀ ਨੂੰ ਡਿਸਓਬੇ ਕਰਦਾ ਹੈ, ਤਾਂ ਉਹਨਾਂ ਨੂੰ ਵੀ ਇੱਦਾਂ ਹੀ ਫਾਈਨ ਲਾਇਆ ਜਾਵੇ। Thank you so much.